ਬਾਈ ਜੀ, ਇਹ ਨਾ ਤਾਂ ਫਰਿੱਜ ਆ, ਨਾ ਕੂਲਰ ਆ, ਨਾ ਕੁਛ ਹੋਰ ਹੈ ਜੀ।
ਹਾਂ ਹਾਂ,
ਇਹ ਘਰਾਂ ਦੇ ਵਿੱਚ ਕਲੇਸ਼ ਮੁਕਾਊ ਯੰਤਰ ਆ।
ਮਤਲਬ ਕਲੇਸ਼ ਮੁੱਕਦਾ ਇਹਦੇ ਨਾਲ, ਕਿਵੇਂ ਮੁੱਕਦਾ?
ਉਹ ਤੁਹਾਨੂੰ ਦੱਸਦੇ ਆ ਪੂਰੀ ਵੀਡੀਓ ਦੇ ਵਿੱਚ ਜੀ। ਜੀ ਅਸੀਂ ਪੁਰਾਣਾ ਸਮਾਨ ਸਾਰਾ ਤੁਹਾਡਾ ਪੰਜ ਹਜ਼ਾਰ ਤੱਕ ਦਾ ਵਿੱਚ ਕੱਟਦੇ ਆ ਹਰੇਕ ਇੱਕ ਪ੍ਰੋਡਕਟ ਦੇ ਵਿੱਚ। ਜਿੰਨਾ ਵੀ ਘਰੇਲੂ ਸਮਾਨ ਤੁਹਾਡੇ ਯੂਜ਼ ਹੁੰਦਾ, ਸਾਰਾ ਪੁਰਾਣਾ ਲਿਆਓ, ਨਵਾਂ ਲੈ ਜਾਓ।
ਬਿਲਕੁਲ ਸਹੀ ਸੁਣਿਆ ਤੁਸੀਂ ਜੀ, ਆਪਣਾ ਕੋਈ ਵੀ ਪੁਰਾਣਾ ਸਮਾਨ, ਇਲੈਕਟ੍ਰੋਨਿਕ ਹੋਵੇ, ਫਰਨੀਚਰ ਹੋਵੇ, ਪੰਜ ਹਜ਼ਾਰ ਤੱਕ ਦਾ ਕਟਵਾ ਸਕਦੇ ਹੋ। ਉਹਦੇ ਲਈ ਪਹੁੰਚਣਾ ਕਿੱਥੇ ਆ? ਜਰਗ ਚੌਂਕ ਤੋਂ ਜਾਣਾ ਤੁਸੀਂ ਰਾਜੇ ਦੇ ਬਾਗ ਵੱਲੀ, ਇਸ ਰਸਤੇ ਤੇ ਟਰਨ ਕਰਕੇ ਸਿੱਧਾ ਜਾ ਕੇ ਬਿਲਕੁਲ ਐਂਡ ਤੋਂ ਖੱਬੇ ਪਾਸੇ ਟਰਨ ਕਰ ਜਾਣਾ ਮੁਲਤਾਨੀ ਚੌਂਕ ਵੱਲੀ। ਇਸੇ ਰਸਤੇ ਤੇ ਤੁਹਾਨੂੰ ਮਿਲਣਾ G S Royal Mart, ਜਿੱਥੇ ਤੁਹਾਨੂੰ ਫਰਨੀਚਰ ਦੀਆਂ, ਇਲੈਕਟ੍ਰੋਨਿਕ ਤੇ ਹੋਰ ਬਹੁਤ ਸਾਰੀਆਂ ਆਈਟਮਾਂ ਨੇ ਜਿਹੜੀਆਂ ਬਹੁਤ ਸਸਤੇ ਰੇਟਾਂ ਤੇ ਮਿਲਦੀਆਂ ਨੇ। ਆਜੋ ਆਪਾਂ ਦੇਖਦੇ ਹਾਂ ਕਿਹੜੀਆਂ-ਕਿਹੜੀਆਂ ਆਈਟਮਾਂ ਨੇ।
ਆਈਟਮਾਂ ਦਿਖਾਉਣੀਆਂ ਸ਼ੁਰੂ ਕਰਦੇ ਹਾਂ। ਅਸੀਂ ਨਾ ਜਿੰਨੀ ਵੀ ਵਾਰੀ ਬਾਈ ਉਹਨਾਂ ਦੀ ਦੁਕਾਨ ਤੇ ਆਏ ਤੇ ਆਹ ਆਈਟਮ ਬਾਰੇ ਹਮੇਸ਼ਾ ਅਸੀਂ ਪੁੱਛਿਆ ਵੀ ਯਾਰ ਹੈਗਾ ਕੀ ਆ। ਇਹ ਵੀਰਾ ਕਹਿੰਦਾ ਭਾਈ ਤੁਹਾਨੂੰ ਐ ਨਹੀਂ ਦੱਸਦੇ, ਜਦੋਂ ਵੀਡੀਓ ਬਣਾਵਾਂਗੇ ਉਦੋਂ ਹੀ ਦੱਸਾਂਗੇ। ਹੁਣ ਵੀਰੇ ਦੱਸ ਦਿਓ ਹੈਗੀ ਕੀ ਆਈਟਮ ਆ ਇਹ?
ਬਾਈ ਜੀ, ਇਹ ਨਾ ਤਾਂ ਫਰਿੱਜ ਆ, ਨਾ ਕੂਲਰ ਆ, ਨਾ ਕੁਛ ਹੋਰ ਹੈ ਜੀ।
ਹਾਂ ਹਾਂ,
ਇਹ ਘਰਾਂ ਦੇ ਵਿੱਚ ਕਲੇਸ਼ ਮੁਕਾਊ ਯੰਤਰ ਆ।
ਮਤਲਬ ਕਲੇਸ਼ ਮੁੱਕਦਾ ਇਹਦੇ ਨਾਲ, ਕਿਵੇਂ ਮੁੱਕਦਾ?
ਉਹ ਤੁਹਾਨੂੰ ਦੱਸਦੇ ਆ ਪੂਰੀ ਵੀਡੀਓ ਦੇ ਵਿੱਚ ਜੀ। ਇਹ ਹੈਗੀ ਆ ਜੀ ਘਰਾਂ ਦੇ ਵਿੱਚ ਆਟਾ ਚੱਕੀ।
ਅੱਛਾ ਅੱਛਾ, ਇਹ ਆਟਾ ਚੱਕੀ ਆ, ਠੀਕ ਹੈ।
ਇਹ ਜਿੰਨੇ ਵੀ ਮਸਾਲੇ ਆ ਗਏ ਘਰੇਲੂ, ਆਟਾ ਆ ਗਿਆ, ਸਾਰਾ ਕੁਝ ਇਹਦੇ ਵਿੱਚ ਪੀਹਾ ਜਾਂਦਾ ਜੀ।
ਮਤਲਬ ਇਹਦੇ ਵਿੱਚ ਆਹ ਦੇਖ ਲਓ ਜੀ, ਜਿਵੇਂ ਆਪਾਂ ਜਿਹੜਾ ਆਟਾ ਪੀਹਣਾ ਹੁੰਦਾ ਹਨਾ, ਆਪਾਂ ਚੱਕੀਆਂ ਤੇ ਲੈ ਕੇ ਜਾਂਦੇ ਹਾਂ, ਉੱਥੇ ਆਹ ਚੀਜ਼ ਬਣੀ ਹੁੰਦੀ ਹੈ ਇਹਦੇ ਵਿੱਚ। ਤੁਸੀਂ ਇਹਦੇ ਵਿੱਚ ਆਪਣਾ ਜਿੰਨਾ ਕੁ ਯੂਜ਼ ਕਰਨਾ, ਮਤਲਬ ਕਿੰਨਾ ਕੁ ਆਟਾ ਜਿਹੜਾ ਵਿੱਚ ਪੀਹਾ ਜਾਂਦਾ ਵੀਰੇ?
ਇਹ 'ਚ ਜੀ ਜਿੰਨਾ ਮਰਜ਼ੀ ਪੀ ਲੈ ਨੂੰ ਕੋਈ ਦਿੱਕਤ ਨਹੀਂ। ਵੈਸੇ ਘੰਟੇ ਦੇ ਵਿੱਚ ਦਸ ਤੋਂ ਚੌਦਾਂ ਕਿਲੋ ਆਟਾ ਕੱਢ ਦਿੰਦੀ ਹੈ ਜੀ, ਨਾਨ ਸਟਾਪ ਆਟੋ ਕੱਟ ਹੈ ਇਹ। ਤੇ ਦੂਜੀ ਗੱਲ, ਜਿਹੜਾ ਇਹਦਾ ਸਭ ਤੋਂ ਵੱਡਾ ਨਾ ਅੱਜ ਕੱਲ ਚੱਲ ਰਿਹਾ ਮਲਟੀ ਗ੍ਰੇਨ ਆਟਾ, ਸਾਰੇ ਮਿਕਸ ਕਰਕੇ ਲੋਕ ਨਾ ਅੱਜ ਕੱਲ ਸਮੱਸਿਆ ਇਹੀ ਆ ਰਹੀ ਹੈ ਕਿਸੇ ਨੂੰ ਕੋਈ ਬਿਮਾਰੀਆਂ ਨਾ।
ਹੂੰ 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 ਗੋਡਿਆਂ ਦੀ ਸਮੱਸਿਆ ਆ ਗਈ, ਕਿਸੇ ਨੂੰ ਕਾਸੇ ਦੀ ਆ ਗਈ, ਕਿਉਂਕਿ ਕਣਕ ਆ ਜਿਹੜੀ ਕੱਲੀ ਆਪਾਂ ਜਦੋਂ ਖਾਂਦੇ ਆ ਨਾ, ਉਹ ਮਤਲਬ ਅੱਜ ਕੱਲ੍ਹ ਆਰਗੈਨਿਕ ਤਾਂ ਕਿੱਥੇ ਮਿਲਦੀ ਆ, ਇਸ ਕਰਕੇ ਆਪਾਂ ਨੂੰ ਪ੍ਰੋਬਲਮ ਆਉਂਦੀ ਆ।
ਹਾਂ,
ਉਹਦਾ ਹੱਲ ਇਹ ਚੀਜ਼ ਕਰੂਗੀ ਜੀ।
ਲੈ ਕੇ ਆਏ ਆ ਬਾਈ ਜੀ ਇਹ ਤੁਹਾਡੇ ਸ਼ਹਿਰ ਦੇ।
ਠੀਕ ਹੈ, ਮਤਲਬ ਤੁਸੀਂ ਆਪਦੇ ਆਪ ਹੀ ਇਹ ਚ ਕਰ ਸਕਦੇ ਹੋ ਨਾ, ਚੀਜ਼ਾਂ ਪਾ ਕੇ ਆਪ ਹੀ ਉਹਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਅੱਛਾ, ਇੱਧਰ ਆਊਟਪੁੱਟ ਆਈ ਜਾਊਗੀ ਇਹਦੀ।
ਹਾਂਜੀ ਹਾਂਜੀ ਬਾਈ ਜੀ, ਆਟੋ ਕੱਟ ਆ ਜੀ ਇਹ।
ਠੀਕ ਹੈ। ਅੱਛਾ, ਇਹਦੇ ਵਿੱਚ ਜਿਵੇਂ ਕਣਕ ਦਾ ਤੁਸੀਂ ਦੱਸਤਾ ਵੀ ਆਟਾ ਬਣਦਾ, ਨਾਲ ਮਸਾਲੇ ਮਸੂਲੇ ਪੀਹੇ ਜਾਂਦੇ ਨੇ
ਮਸਾਲੇ ਬਾਈ ਜੀ, ਮਿਰਚਾਂ ਹੋ ਗਈਆਂ, ਹਲਦੀ ਹੋ ਗਈ, ਜਿੰਨਾ ਜੀਰਾ ਜੂਰਾ ਸਾਰਾ ਕੁਛ ਇਹਨੇ ਦਲੀਆ A to Z ਸਮਾਨ ਪੀਸ ਦੇਣਾ। ਨਾ ਇਹਨੇ ਖੜਕਾ ਕਰਨਾ ਜੀ, ਨਾ ਇਹਨੇ ਗਰਦਾ ਕਰਨਾ।
ਹਨਾ।
ਚੱਕੀਆਂ ਵਾਂਗ ਨਹੀਂ ਵੀ ਖੜਕਾ ਕਰ ਦੇਣਾ, ਗਰਦਾ ਕਰ ਦੇਣਾ, ਬਿਲਕੁਲ ਹੀ ਸਾਇਲੈਂਟ ਚੱਲਣਾ, ਸਮੂਥ ਚੱਲਣਾ ਜੀ।
ਹਾਂ ਹਾਂ,
ਟਾਇਰ ਇਹਦੇ ਲੱਗੇ ਹੋਏ, ਜਿੱਥੇ ਮਰਜ਼ੀ ਲੈ, ਚਾਹੇ ਡਰਾਇੰਗ ਰੂਮ 'ਚ ਰੱਖ ਲਓ ਇਹਨੂੰ।
ਜਿੱਥੇ ਮਰਜ਼ੀ। ਹਾਂ, ਮਤਲਬ ਐਂ ਵੀ ਜਿਵੇਂ ਹੁਣ ਹਨਾ ਡਰਾਇੰਗ ਚ ਰੱਖ ਕੇ ਇਹਦੇ ਤੇ ਜਿਹੜੀ ਮਰਜ਼ੀ ਆਈਟਮ ਰੱਖ ਦੋ। ਅੱਛਾ, ਬਿਜਲੀ ਕਿੰਨਾ ਯੂਜ਼ ਕਰਦੀ ਆ ਇਹ?
ਬਿਜਲੀ ਜੀ ਬਹੁਤ ਘੱਟ, ਇੱਕ ਘੰਟੇ ਪੱਚੀ ਮਿੰਟ ਦੀ ਇੱਕ ਯੂਨਿਟ ਖਾਂਦੀ ਹੈ ਜੀ ਇਹ।
ਵਾਹ। ਅੱਛਾ, ਐਡੀ ਘੱਟ ਯੂਨਿਟ, ਮਤਲਬ ਬਿਜਲੀ ਦੇ ਵਿੱਚ ਖਰਚੇ ਦੇ ਵਿੱਚ ਤੁਸੀਂ ਇਹ ਚੀਜ਼ ਨੂੰ ਘਰੇ ਲੈ ਕੇ ਜਾ ਸਕਦੇ ਹੋ ਤੇ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਜ਼ਿਆਦਾਤਰ ਯੂਜ਼ ਕਰਦੇ ਹੋ ਪਿਓਰ ਖਾ ਸਕਦੇ ਹੋ।
ਸਪੈਸ਼ਲ ਚੀਜ਼ ਲੈ ਕੇ ਆਇਆ, ਉਹ ਇਹ ਲੈ ਕੇ ਆਇਆ ਜੀ, ਐਲ ਈ ਡੀ ਦੇ ਰੇਟ ਦੇ ਵਿੱਚ ਜ਼ੀਰੋ ਰੁਪਿਆ ਦੇ ਕੇ ਤੁਹਾਨੂੰ ਵਿਦ ਪੈਨਲ ਮਿਲਣਾ ਛੇ ਬਾਈ ਛੇ ਦਾ। ਜਿੰਨੀ ਘਰਾਂ ਦੇ ਵਿੱਚ ਤੁਸੀਂ ਮਿਸਤਰੀ ਨੂੰ ਲੇਬਰ ਦਓਗੇ, ਉਹਦੇ ਵਿੱਚ ਹੀ ਐਲ ਈ ਡੀ ਤੁਹਾਡੇ ਘਰੇ ਇੰਸਟਾਲ ਹੋ ਜਾਣੀ ਹੈ ਵਿਦ ਪੈਨਲ ਜੀ, ਦੋਹੇ ਚੀਜ਼ਾਂ ਤੁਹਾਡੇ ਘਰੇ ਪਹੁੰਚ ਜਾਣਗੀਆਂ ਉਨੇ ਰੇਟ ਦੇ ਵਿੱਚ ਜਿੰਨੇ ਦੇ ਵਿੱਚ ਤੁਸੀਂ ਐਲ ਈ ਡੀ ਲੈਣੀ। ਇਹ ਬਿਲਕੁਲ ਫ੍ਰੀ ਆ ਜੀ ਐਲ ਈ ਡੀ ਦੇ ਨਾਲ ਪੈਨਲ। ਇਹ ਤਰਤਾਲੀ ਤੇ ਬੱਤੀ ਇੰਚੀ ਦੇ ਨਾਲ ਫ੍ਰੀ ਆ।
ਬੱਚੇ ਬੱਤੀ ਇੰਚੀ ਦੇ ਨਾਲ। ਅੱਛਾ, ਐਲ ਈ ਡੀ ਚ ਕਿਹੜੇ ਕਿਹੜੇ ਬ੍ਰਾਂਡ ਮਿਲ ਜਾਣਗੇ ਆਪਣੇ ਕੋਲੇ?
ਲਗਭਗ ਸਾਰੀ ਮਿਲ ਜਾਣਗੇ ਜਿੰਨੇ ਚੱਲ ਰਹੇ ਨੇ, ਲੋਕਲ ਤੋਂ ਲੈ ਕੇ ਸਾਰੇ ਬ੍ਰਾਂਡ ਮਿਲ ਜਾਣਗੇ।
ਦੇਖੋ ਜੀ, ਗੈਸ ਚੁੱਲ੍ਹੇ ਹੋ ਗਏ, ਇਹਨਾਂ ਦੇ ਵਿੱਚ ਵੀ ਜਿਹੜੇ ਗੈਸ ਚੁੱਲ੍ਹੇ ਨੇ, ਪੁਰਾਣਾ ਜਿਹੜਾ ਤੁਸੀਂ ਕਟਾਉਣਾ ਉਹ ਇੱਥੇ ਵੀ ਉਹ ਵੀ ਕੱਟਿਆ ਜਾਊਗਾ ਨਾ ਵੀਰੇ? ਤੇ ਪ੍ਰੈਸਾਂ ਆ ਗਈਆਂ, ਇਹ ਵੀ ਤਾਂ ਆਪਣੇ ਘਰਾਂ 'ਚ ਲੋੜ ਰਹਿੰਦੀ ਹੋਈ ਆ ਹਨਾ, ਕਦੇ ਆਪਾਂ ਪ੍ਰੈਸ ਕਦੇ ਖਰਾਬ ਹੋ ਗਈ, ਇੱਥੇ ਤੁਹਾਡਾ ਪੱਕਾ ਹੱਲ ਆ, ਪ੍ਰੈਸ ਵੀ ਮਿਲਦੀਆਂ ਨੇ।
ਬਿਲਕੁਲ ਜੀ, ਬਿਲਕੁਲ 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 ਜੀ,
ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰ ਲਈਏ ਵੀਰੇ, ਆਹ ਚੀਜ਼ਾਂ ਇੰਡਕਸ਼ਨ ਪਏ ਨੇ ਨਾ ਸਾਰੇ।
ਬਿਲਕੁਲ ਜੀ ਬਿਲਕੁਲ। ਇਹ ਜਿਹੜੇ ਅੱਜ ਕੱਲ ਚੱਲ ਰਹੇ ਨੇ ਇਨਫਰਾਰੈਡ ਜੀ, ਉਹ ਵੀ ਆਪਣੇ ਕੋਲੋਂ ਮਿਲ ਜਾਣਗੇ, ਇੰਡਕਸ਼ਨ ਵੀ ਹੈਗੇ ਆ ਜੀ।
ਅੱਛਾ, ਇਨਫਰਾ ਦਾ ਫਿਰ ਫਾਇਦਾ ਕੀ ਹੁੰਦਾ ਹੈ ਜਿਹੜਾ ਇਨਫਰਾ?
ਇਹ ਭਾਂਡੇ ਜੀ ਤੁਹਾਨੂੰ ਜਿੰਨੇ ਦਾ ਇੰਡਕਸ਼ਨ ਨਹੀਂ ਹੁੰਦਾ ਉਨੇ ਭਾਂਡਿਆਂ ਤੇ ਲਾਉਣੇ ਪੈ ਜਾਂਦੇ ਨੇ। ਇਹਦੇ ਵਿੱਚ ਇਹ ਫਾਇਦਾ ਵੀ ਇਹ ਚ ਭਾਂਡੇ ਬਦਲਣ ਦੀ ਲੋੜ ਨਹੀਂ, ਜਿਵੇਂ ਦਾ ਮਰਜ਼ੀ ਤੁਹਾਡਾ ਬਰਤਨ ਹੈ ਇਹਦੇ ਤੇ ਯੂਜ਼ ਹੋਊਗਾ ਜੀ।
ਹੂੰ ਇਹਦੇ ਰੱਖ ਲਓ। ਨਾਲੇ ਜਿਵੇਂ ਆਪਣੇ ਸ਼ਹਿਰ ਦੇ ਵਿੱਚ ਆਪਾਂ ਬਾਰਬੀਕਿਊ ਖਾਣ ਦੇ ਲੋਕ ਬਹੁਤ ਸ਼ੌਕੀਨ ਨੇ, ਤੇ ਆਹ ਜਿਹੜਾ ਹੈਗਾ ਤੇ ਬਾਰਬੀਕਿਊ ਵੀ ਤਿਆਰ ਹੁੰਦਾ ਹਨਾ, ਤੇ ਬਹੁਤ ਇਹ ਵੀ ਘੈਂਟ ਆਈਟਮ ਅੱਜਕੱਲ ਬਹੁਤ ਚੱਲ ਰਹੀ ਆ।
ਬਿਲਕੁਲ ਜੀ, ਬਿਲਕੁਲ ਜੀ,
ਉਹਦੇ ਨਾਲ ਨਾਲ ਆਹ ਦੇਖੋ ਜੀ, ਜਿਵੇਂ ਫਰਨੀਚਰ ਹਾਊਸ ਵੀ ਹੈਗਾ ਨਾਲ ਦੀ ਨਾਲ। ਇਹ ਆਹ ਜਿਹੜੀ ਅਲਮਾਰੀ ਆ ਵੀਰੇ, ਰਸੋਈ 'ਚ ਰੱਖਣ ਵਾਸਤੇ ਲੱਗਦੀ ਹੈ ਮੈਨੂੰ।
ਬਿਲਕੁਲ ਜੀ ਬਿਲਕੁਲ। ਕਿਚਨ ਅਲਮੀਰਾ ਜੀ, ਸਪੇਸ ਵੀ ਬਹੁਤ ਆ, ਸੋਹਣੀ ਵੀ ਬਹੁਤ ਬਣੀ ਹੋਈ ਆ। ਦੇਣੀ ਸਿਰਫ ਓਨੇ ਦੀ ਆ ਜਿੰਨੇ ਦੀ ਲੇਬਰ ਵੀ ਨਹੀਂ ਪੈਣੀ, ਜਿਹੜੀ ਸਿਰਫ ਗਿਆਰਾਂ ਹਜ਼ਾਰ ਰੁਪਏ ਦੀ ਜੀ।
ਬੱਲੇ ਬੱਲੇ ਬੱਲੇ, ਗਿਆਰਾਂ ਹਜ਼ਾਰ ਦੀ ਤੁਹਾਨੂੰ ਅਲਮੀਰਾ, ਐਡੀ ਘੈਂਟ ਅਲਮੀਰਾ ਇੱਥੋਂ ਲੈ ਕੇ ਜਾ ਸਕਦੇ ਹੋ। ਅੱਛਾ, ਹੋਰ ਚੀਜ਼ ਦੇਖੋ ਜੀ, ਆਹ ਜਿਵੇਂ ਅੱਜਕੱਲ ਨਾ ਯੂਵੀ ਸ਼ੀਟਾਂ ਚੱਲਦੀਆਂ ਨੇ, ਉਹਦਾ ਪੈਨਲ ਬਣਿਆ ਹੋਇਆ ਦੇਖੋ, ਜਿਵੇਂ ਆਪਣੇ ਘਰ ਦੇ ਨਾਲ ਮੈਚਿੰਗ ਕਰਦੀ ਆਪਾਂ ਵਾਲ ਤੇ ਲਵਾ ਲੈਂਦੇ ਆ ਹਨਾ, ਯੂਵੀ ਸ਼ੀਟਾਂ ਲਵਾ ਲੀਆਂ, ਉਹਦੇ ਨਾਲ ਆਹ ਚੀਜ਼ ਪਈ ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ।
ਲਗਭਗ ਬਾਈ ਜੀ ਫਰਿੱਜਾਂ ਦੇ ਵਿੱਚ ਆਪਣੇ ਕੋਲ ਸਾਰੀਆਂ ਕੰਪਨੀਆਂ ਆ ਜਾਂਦੀਆਂ ਨੇ, ਡਿਜ਼ਾਈਨਿੰਗ ਆ ਜਾਂਦੀ ਹੈ ਜੀ, ਵਾਰੰਟੀਆਂ ਗਰੰਟੀਆਂ ਸਾਰਾ ਕੁਝ ਸੇਮ ਆ ਜਾਂਦਾ ਜੀ, ਵਧੀਆ ਕੰਪਨੀ ਦੀ ਆ
ਇਹਦੇ ਵਿੱਚ ਵੀ ਡਿਜ਼ਾਈਨਿੰਗ ਵਾਲੀ ਆ, ਵੋਲਟਾਸ ਦੀ ਆ ਗਈ, ਵਰਲਪੂਲ ਦੀ ਆ ਗਈ, ਹਾਇਰ ਦੀ ਆ ਗਈ, ਬੀਪੀਐਲ ਦੀ ਆ ਗਈ, ਸਾਰੀਆਂ ਛੋਟੀ ਤੋਂ ਲੈ ਕੇ ਵੱਡੀਆਂ ਡਬਲ ਡੋਰ ਤੱਕ ਸਾਰੇ ਤਰ੍ਹਾਂ ਦੀਆਂ ਫਰਿੱਜਾਂ ਜਿਹੜੀਆਂ ਇੱਥੇ ਤੁਹਾਨੂੰ ਮਿਲ ਜਾਣੀਆਂ ਨੇ।
ਮਿਲ ਜਾਣਗੇ। ਬਿਲਕੁਲ ਜੀ,
ਅੱਛਾ ਵੀਰੇ, ਹੁਣ ਆਪਾਂ ਦੇਖਦੇ ਹਾਂ ਵੀ ਸਟੋਰ ਤਾਂ ਹੋਰ ਵੀ ਬਹੁਤ ਨੇ, ਫਰਨੀਚਰ ਵੀ ਦਿੰਦੇ ਨੇ ਨਾਲ, ਇਲੈਕਟ੍ਰੋਨਿਕ ਵਾਲੇ ਵੀ ਹੈਗੇ ਨੇ। ਇਹੋ ਜਿਹਾ ਖਾਸ ਤੁਹਾਡੇ ਕੋਲੇ ਬੰਦਾ ਮਤਲਬ ਸਾਰਿਆਂ ਨੂੰ ਛੱਡ ਕੇ ਕਿਉਂ ਆਵੇ?
ਬਿਲਕੁਲ ਜੀ, ਇਹੀ ਗੱਲ ਹੈ ਜੀ। ਇਹ ਤਾਂ ਆਊਗਾ ਕਿਉਂਕਿ ਅਸੀਂ ਧਮਾਕੇਦਾਰ ਆਫਰ ਦੇ ਰਹੇ ਹਾਂ। ਨਾਲ ਨਾਲ ਜਿਹੜਾ ਸਾਡਾ ਸਭ ਤੋਂ ਵੱਡਾ ਸਿਸਟਮ ਕੀ ਹੈ ਜੀ, ਅਸੀਂ ਪੁਰਾਣਾ ਸਮਾਨ ਸਾਰਾ ਤੁਹਾਡਾ ਪੰਜ ਹਜ਼ਾਰ ਤੱਕ ਦਾ ਵਿੱਚ ਕੱਟਦੇ ਹਾਂ ਹਰੇਕ ਇੱਕ ਪ੍ਰੋਡਕਟ ਦੇ ਵਿੱਚ। ਜਿੰਨਾ ਵੀ ਘਰੇਲੂ ਸਮਾਨ ਤੁਹਾਡੇ ਯੂਜ਼ ਹੁੰਦਾ ਸਾਰਾ ਪੁਰਾਣਾ ਲਿਆਓ, ਨਵਾਂ ਲੈ ਜਾਓ।
ਇੱਥੇ ਹੀ ਬਸ ਨਹੀਂ, ਹੁਣ ਆਪਾਂ ਤੁਹਾਨੂੰ ਹੋਰ ਜਿਹੜਾ ਘਰੇਲੂ ਸਮਾਨ ਯੂਜ਼ ਹੁੰਦਾ ਉਹ ਦਿਖਾਉਂਦੇ ਆ। ਇੱਧਰ ਮਾਰ ਲਓ ਨਿਗਾਹ, ਬਾਕੀ ਸਾਰੇ ਸਮਾਨ 'ਚ ਤਾਂ ਆਪਾਂ ਨਹੀਂ ਪੈਂਦੇ, ਵੀਡੀਓ ਬਾਹਲੀ ਲੰਬੀ ਨਹੀਂ ਕਰਦੇ। ਜਿਵੇਂ ਮਿਕਸੀ ਜੂਸਰਸ ਵਗੈਰਾ ਹੋ ਗਏ ਘਰਾਂ ਦੇ ਵਿੱਚ ਯੂਜ਼ ਹੋਣ ਵਾਲੇ, ਅੱਜ ਕੱਲ ਏਅਰ ਫਰਾਇਰ ਚੱਲਦੇ ਨੇ, ਉਹ ਬਾਈ ਉਹਨਾਂ ਕੋਲੇ ਹੈਗੇ ਨੇ। ਗਰਮੀਆਂ ਆ ਗਈਆਂ, ਇਹਦੇ ਵਿੱਚ ਆਪਾਂ ਬੋਟਲਸ ਵਗੈਰਾ ਯੂਜ਼ ਕਰਦੇ ਹਾਂ, ਜੂਸਰ ਹੋ ਗਏ ਹਨਾ, ਹਰ ਤਰ੍ਹਾਂ ਦੀ ਆਈਟਮ ਜਿਹੜੀ ਹੈਗੀ ਆ ਇਹਨਾਂ ਕੋਲੇ ਮਿਲਦੀ ਆ। ਤੇ ਇੱਧਰ ਆ ਜਾਓ, ਕੁਝ ਜਿਵੇਂ ਟੋਸਟਰਸ ਵਗੈਰਾ ਹੋ ਗਏ, ਆਹ ਇਹ ਕੀ ਇਹ ਕੀ ਹੁੰਦੇ ਨੇ ਵੀਰੇ? ਅਵਨ ਕਹਿੰਦੇ ਨੇ ਉਹਨਾਂ ਨੂੰ, ਇਹ ਵੀ ਸਾਰੇ ਕੰਪਨੀਆਂ ਦੇ ਮਿਲ ਜਾਣਗੇ।
ਉਹ ਅਵਨ ਅਵਨ ਜੀ, ਅਵਨ।
ਅੱਛਾ, ਹੋਰ ਚੀਜ਼ ਹੈ, ਆਈਟਮ ਦੇਖ ਲਓ ਘੈਂਟ ਮਿਲਣੀ ਆ ਤੇ ਰੇਟ ਸਾਰਿਆਂ ਨਾਲੋਂ ਹੀ ਸਸਤਾ ਮਿਲਣਾ, ਜਿਵੇਂ ਪੰਜਾਬ ਦਾ ਸਸਤਾ ਸਟੋਰ ਕਰਕੇ ਇਹਨਾਂ ਨੇ ਲਾਇਆ ਹੋਇਆ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਤੇ ਹੋਰ ਚੀਜ਼ ਇਹਨਾਂ ਦੀ ਇੱਕ ਮੈਨੂੰ ਵਧੀਆ ਲੱਗੀ, ਆਜੋ ਤੁਹਾਨੂੰ ਦਿਖਾ ਦਿੰਦੇ ਆ ਵੀ ਰੇਟ ਸਾਰਿਆਂ ਦੇ ਨਾ, ਆਹ ਦੇਖੋ ਕੱਟ ਕੇ ਉੱਪਰ ਹੀ ਲਾ ਰੱਖੇ ਨੇ, ਤੁਹਾਨੂੰ ਕਨਫਿਊਜ਼ਨ ਨਹੀਂ ਆਉਣਾ, ਰੇਟ ਦੇਖਣਾ ਤੇ ਤੁਹਾਨੂੰ ਪਤਾ ਲੱਗ ਜਾਊਗਾ ਵੀ ਇਹ ਆਈਟਮ ਮੇਰੇ ਕੋਲ ਇੰਨੇ ਦੀ ਮਿਲ ਜਾਣੀ ਹੈ ਇਹਨਾਂ ਕੋਲ। ਉਸ ਤੋਂ ਇਲਾਵਾ ਵੀਰੇ ਆਪਣੇ ਕੋਲੇ ਫਰਨੀਚਰ ਵੀ ਮਿਲਦਾ ਹਨਾ, ਤੇ ਫਰਨੀਚਰ ਦੀਆਂ ਐਡੀਆਂ ਘੈਂਟ ਘੈਂਟ ਆਈਟਮਾਂ ਨੇ ਇਹਨਾਂ ਕੋਲੇ।
ਬਿਲਕੁਲ ਜੀ, ਬਿਲਕੁਲ।
ਆਜੋ ਫਿਰ ਆਪਾਂ ਉਹ ਵੀ ਸਟੋਰ ਉਰੀ ਆ, ਆਪਾਂ ਦਿਖਾਉਂਦੇ ਆ ਤੁਹਾਨੂੰ। ਆਹ ਲਓ ਜੀ, ਆਪਾਂ ਇਹਨਾਂ ਦਾ ਫਰਨੀਚਰ ਜਿਹੜਾ ਹੈਗਾ ਬਹੁਤ ਹੀ ਵਧੀਆ ਫਰਨੀਚਰ ਇੱਥੇ ਤੁਹਾਨੂੰ ਮਿਲ ਜਾਣਾ। ਜੇ ਆਪਾਂ ਸ਼ੁਰੂਆਤ ਕਰ ਲਈਏ, ਆਹ ਪਏ ਨੇ ਜੀ ਬੈੱਡ, ਬੈੱਡ ਮਿਲ ਜਾਣੇ ਨੇ, ਜਿਸ ਤਰ੍ਹਾਂ ਦੀ ਤੁਹਾਨੂੰ ਡਿਜ਼ਾਈਨਿੰਗ ਚਾਹੀਦੀ ਆ ਉਹ ਸਾਰੀ ਮਿਲ ਜੂਗੀ। ਅੱਛਾ, ਬੈੱਡਾਂ ਦੇ ਨਾਲ ਗੱਦਿਆਂ ਬਾਰੇ ਦੱਸੋ, ਜਿਵੇਂ ਆਹ ਪੂਰਾ ਬਣਿਆ ਹੋਇਆ, ਆਹ ਦੋ ਪਾਰਟ ਦੇ ਵਿੱਚ ਨੇ।
ਬਾਈ ਜੀ ਗੱਦਾ ਸਿੰਗਲ ਵੀ ਮਿਲ ਜੂਗਾ, ਡਬਲ ਵੀ ਮਿਲ ਜੂਗਾ। ਸਭ ਤੋਂ ਵੱਡਾ ਫਾਇਦਾ ਕੀ ਆ ਕਸਟਮਰ ਦਾ, ਤੁਸੀਂ ਕਹਿੰਦੇ ਹੋ ਦੁਕਾਨਾਂ ਹੋਰ ਵੀ ਬਹੁਤ ਨੇ, ਪੁਰਾਣਾ ਗੱਦਾ ਬਾਈ ਜੀ ਚਾਹੇ ਰੂੰ ਵਾਲਾ ਜਿਵੇਂ ਦਾ ਮਰਜ਼ੀ ਹੋਵੇ, ਦੋ ਹਜ਼ਾਰ ਰੁਪਏ ਦਾ ਤੁਹਾਡਾ ਪੁਰਾਣਾ ਕੱਟਾਂਗੇ।
ਹੂੰ ਪੁਰਾਣਾ ਗੱਦਾ ਕੱਟਿਆ ਜਾਊਗਾ।
ਹੁਣ ਜਿਵੇਂ ਆਹ ਗੱਦਾ ਤੁਸੀਂ ਦੇਖ ਰਹੇ ਹੋ ਡਬਲ, ਦੇਖੋ ਜੀ ਗੱਦਾ ਕਿੱਦਾਂ ਸ਼ਾਨਦਾਰ ਹੈ ਜੀ, ਪੈਂਹਠ ਸੌ ਰੁਪਏ ਦਾ ਜੀ, ਸਿਰਫ ਪੈਂਹਠ ਸੌ ਦਾ।
ਹਾਂ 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 ਸ਼ਾਨਦਾਰ ਚੀਜ਼ ਆ। ਮਤਲਬ ਸਿਰਫ ਪੂਰਾ ਜਿਹੜਾ ਹੈਗਾ ਪੂਰਾ ਐ ਸੌਫਟ ਹੈ, ਉੱਪਰੋਂ ਵੀ ਐਨ ਜਿਵੇਂ ਆਪਾਂ ਹੋਟਲਾਂ 'ਚ ਨਹੀਂ ਜਾਂਦੇ ਉਹੋ ਜਿਹਾ ਗੱਦਾ।
ਬਿਲਕੁਲ ਜੀ,
ਤੇ ਪੈਂਹਠ ਸੌ ਦਾ ਗੱਦਾ ਦੋ ਹਜ਼ਾਰ ਦਾ ਪੁਰਾਣਾ ਕੱਟਿਆ ਜਾਊਗਾ।
ਦੋ ਹਜ਼ਾਰ ਕੱਟ ਕੇ ਪੰਤਾਲੀ ਸੌ ਦਾ ਜੀ।
ਇਹ ਪੰਤਾਲੀ ਸੌ ਰੁਪਏ ਦੇ ਵਿੱਚ ਤੁਹਾਨੂੰ ਪੂਰਾ ਛੇ ਬਾਈ ਛੇ ਦਾ ਜਿਹੜਾ ਗੱਦਾ ਮਿਲੂਗਾ। ਅੱਛਾ, ਜਿਹੜੇ ਇਹਦੇ ਰੇਟ ਨੇ ਇਹ ਕੀ ਨੇ ਬਾਈ?
ਇਹ ਬਾਈ ਜੀ ਗੱਦੇ ਆਪਣੇ ਕੋਲੋਂ ਗਿਆਰਾਂ ਸੌ ਰੁਪਏ ਪੀਸ ਤੋਂ ਸ਼ੁਰੂ ਹੋ ਜਾਂਦਾ।
ਅੱਛਾ, ਮਤਲਬ ਹਜ਼ਾਰ ਦਾ ਪੁਰਾਣਾ ਕੱਟ ਲੈਣਾ, ਗਿਆਰਾਂ ਸੌ ਤੋਂ ਨਵਾਂ ਸ਼ੁਰੂ ਹੋ ਜਾਣਾ।
ਬਿਲਕੁਲ ਜੀ ਬਿਲਕੁਲ, ਕਿਉਂਕਿ ਰੂੰ ਵਾਲੇ ਗੱਦੇ ਨਹੀਂ ਆਉਂਦੇ ਜੀ ਬਾਈ ਸੌ ਦਾ ਸੈੱਟ, ਅਸੀਂ ਦੇ ਰਹੇ ਹਾਂ ਬਾਈ ਜੀ ਬਾਈ ਸੌ ਦਾ ਸੈੱਟ ਗੱਦਿਆਂ ਦਾ।
ਤੇ ਇਹਨਾਂ ਕੋਲੇ ਅਲਮਾਰੀਆਂ ਵੀ ਯੂਵੀ ਸ਼ੀਟਾਂ ਦੇ ਵਿੱਚ ਪਈਆਂ ਨੇ। ਦੇਖੋ ਜੀ, ਇਹ ਚੀਜ਼ ਨੂੰ ਨਾ ਸਿਉਂਕ ਲੱਗੇ, ਨਾ ਖਰਾਬ ਹੋਵੇ, ਨਾ ਇਹ ਤੋਂ ਸਮੈਲ ਆਵੇ। ਅੰਦਰ ਦੇਖੋ, ਅੰਦਰ ਵੀ ਯੂਵੀ ਸ਼ੀਟ ਲੱਗੀ ਹੋਈ ਆ ਸਾਰੀ, ਤੇ ਬਾਹਰ ਤਾਂ ਹੈਗੀ ਹੋਈ ਜਿਹੜੀ ਪੂਰੀ ਘੈਂਟ ਆ ਐਨ ਬਣੀ ਹੋਈ। ਦੇਖੋ ਜੀ, ਤੇ ਬਾਈ ਛੇ ਬਾਈ ਸੱਤ ਦੀ ਹੈ, ਕਿੰਨੇ ਦੀ ਕਿੰਨੇ ਦੀ ਹੈ?
ਬਿਲਕੁਲ ਜੀ, ਛੇ ਬਾਏ ਸੱਤ ਦੀ ਵੀ ਮਿਲ ਜੂ, ਸਾਰੇ ਸਾਈਜ਼ ਮਿਲ ਜਾਣਗੇ, ਕਲਰ ਕਲਰ ਵੀ ਮਿਲ ਜਾਣਗੇ ਜਿਵੇਂ ਦਾ ਮਰਜ਼ੀ, ਕੋਈ ਬਲੈਕ ਲੈਣਾ, ਬਲੂ ਲੈਣਾ, ਜਿਵੇਂ
ਸਾਰੇ ਸਾਈਜ਼ ਤੁਹਾਡੇ। ਦੇਖੋ ਜੀ, ਬਲੈਕ ਦੇ ਵਿੱਚ ਦੇਖੋ ਕਿੱਡਾ ਘੈਂਟ ਲੱਗਦਾ। ਮਤਲਬ ਜਿਹੜੀ ਤੁਹਾਡੀ ਪਸੰਦ ਹੈ ਤੁਹਾਨੂੰ ਅਲਮਾਰੀ, ਚਾਹੇ ਤੁਸੀਂ ਸਨਮੈਕੇ ਚ ਲੈਣੀ ਆ, ਚਾਹੇ ਤੁਸੀਂ ਯੂਵੀ ਸ਼ੀਟ ਚ ਲੈਣੀ ਆ, ਹਨਾ।
ਸਾਰਾ ਕੁਝ ਮਿਲ। ਹੁਣ ਤੁਸੀਂ ਦੇਖ ਰਹੇ ਹੋ ਇੱਕ ਬਾਈ ਦੀ ਗੱਲ, ਇਹਦੇ ਸੀਸਾ ਨਹੀਂ ਲੱਗਿਆ ਅਲਮਾਰੀ ਦੇ,
ਮੈਨੂੰ ਆਈ ਲੱਗਿਆ ਯਾਰ ਜਿਵੇਂ ਸ਼ੀਸ਼ਾ ਲੱਗਿਆ ਹੁੰਦਾ
ਕਿਉਂਕਿ ਇਹ ਸੀਸਾ ਖੁਦ ਹੀ ਆਪਦੇ ਆਪ ਦੇ ਵਿੱਚ ਸੀਸਾ, ਜੇ ਕੋਈ ਪੱਗ ਬੰਨਣੀ ਆ ਜਾਂ ਡਰੈਸ ਸੈੱਟ ਕਰਨੀ ਆ ਤੇ ਇਹਦੇ ਵਿੱਚ ਦੇਖ ਕੇ ਵੀ ਆਪਾਂ ਦੇਖੋ ਦੇਖ ਰਹੇ ਹਾਂ।
ਵਿੱਚ ਦੇਖ ਕੇ। ਹਾਂ ਦੇਖੋ ਜੀ, ਤੁਸੀਂ ਦੇਖ ਸਕਦੇ ਹੋ, ਤੁਸੀਂ ਖੁਦ ਵੀ ਦੇਖ ਸਕਦੇ ਹੋ, ਆਪਾਂ ਪੂਰਾ ਪੂਰਾ ਵਿਜ਼ਿਬਿਲਟੀ ਹੈ। ਮਤਲਬ ਇਹ ਸ਼ੀਸ਼ੇ ਦਾ ਕੰਮ ਵੀ ਦਿੰਦੀ ਆ, ਬਾਕੀ ਅੰਦਰੋਂ ਤਾਂ ਜਿਹੜੀ ਬਣੀ ਹੋਈ ਆ, ਅੰਦਰੋਂ ਵੀ ਮਾਰ ਲਓ ਨਿਗਾਹ। ਜਿਹਨੇ ਲੱਕੜ ਦੀ ਨਹੀਂ ਲੈਣੀ, ਲੋਹੇ ਦੀ ਲੈਣੀ ਆ, ਲਓ ਉਹਦਾ ਵੀ ਹੱਲ ਹੈਗਾ, ਹਨਾ। ਇਹ ਵੀ ਦਿਖਾ ਦੀ ਵੀਰੇ, ਇਹ ਜਿਹੜਾ ਪੇਂਟ ਹੋਇਆ ਹੋਇਆ ਨਾ, ਇਹ ਸਾਰਾ ਭੱਠੀ ਪੇਂਟ ਕੀਤਾ ਹੋਇਆ, ਇਹ ਨਾਰਮਲ ਪੇਂਟ ਨਹੀਂ ਹੈਗਾ।
ਬਿਲਕੁਲ
ਤੇ ਚੱਦਰ ਮੈਂ ਵੀਰਾ ਮੈਨੂੰ ਦੱਸ ਰਿਹਾ ਸੀ, ਕਹਿੰਦਾ ਜਾਪਾਨੀ ਚੱਦਰ ਲੱਗੀ ਹੋਈ ਆ ਜਿਹਦੀ ਪਤਾ ਹੀ ਨਹੀਂ, ਖਰਾਬ ਹੀ ਨਹੀਂ ਹੁੰਦੀ, ਇੰਨੀ ਗਾਰੰਟੀ ਆ, ਹਨਾ।
ਬਿਲਕੁਲ ਜੀ
ਇਹਦੇ ਵਿੱਚ ਵੀ ਡਿਜ਼ਾਈਨ ਸਾਰੇ ਮਿਲ ਜਾਣਗੇ।
ਬਿਲਕੁਲ ਜੀ ਬਿਲਕੁਲ, ਕਸਟਮਾਈਜ਼ ਵੀ ਕਰਾ ਦਾਂਗੇ ਜੀ, ਜਿਵੇਂ ਦਾ ਕਸਟਮਰ ਕਹਿਣਗੇ ਲੋਹੇ ਲੱਕੜ ਦੇ ਵਿੱਚ ਆਪਾਂ ਕਰਵਾ ਦਾਂਗੇ ਜੀ।
ਅੱਛਾ, ਕਸਟਮਾਈਜ਼ ਵੀ ਹੋ ਜਾਂਦਾ। ਇਹਦੇ ਵਿੱਚ ਵੀ ਕਾਫੀ ਡਿਜ਼ਾਈਨ ਇਹਨਾਂ ਕੋਲੇ ਮਿਲ ਜਾਣੇ ਨੇ, ਠੀਕ ਹੈ। ਇਹ ਤਾਂ ਜਗ੍ਹਾ ਦੀ ਕਮੀ ਕਰਕੇ ਤੁਹਾਨੂੰ ਥੋੜੇ ਜਿਹਾ ਦਿਖਾ ਰਿਹਾ। ਬਰਾਊਨ ਦੇ ਵਿੱਚ ਆ ਗਈ, ਆਹ ਦੇਖੋ ਜੀ, ਵਾਈਟ ਦੇ ਵਿੱਚ ਮਿਲ ਜਾਣੀ ਆ। ਜਿਵੇਂ ਤੁਸੀਂ ਕਿਹਾ ਸੀ ਵੀ ਪੰਜ ਹਜ਼ਾਰ ਦਾ ਆਪਾਂ ਸਮਾਨ ਕੱਟਦੇ ਆ, ਜਿਵੇਂ ਹੁਣ ਮੰਨ ਲਓ ਮੇਰੇ ਵਰਗੇ ਕੋਲੇ ਸੋਫੇ ਪਏ ਨੇ ਪੁਰਾਣੇ, ਮੈਂ ਸੋਚਦਾ ਯਾਰ ਉਹ ਦੇ ਕੇ ਮੈਨੂੰ ਆਹ ਸੋਹਣਾ ਲੱਗਿਆ, ਮੈਂ ਆਹ ਲੈ ਕੇ ਜਾਣਾ, ਉਹ ਵੀ ਪੁਰਾਣੇ ਕੱਟ ਲਓਗੇ
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ, ਪੰਜ ਹਜ਼ਾਰ ਰੁਪਏ ਦੇ ਵਿੱਚ ਕੱਟ ਕੇ ਸੋਫਾ ਤੁਹਾਨੂੰ ਦੇ ਦਾਂਗੇ ਜੀ। ਹਰੇਕ ਸੋਫੇ ਦੇ ਵਿੱਚ ਪੰਜ ਹਜ਼ਾਰ ਦਾ ਤੁਹਾਡਾ ਜਿਵੇਂ ਦਾ ਮਰਜ਼ੀ ਹੋਵੇ, ਜਿਵੇਂ ਦਾ ਮਰਜ਼ੀ ਜੀ, ਟੁੱਟਿਆ ਹੋਵੇ ਜਿਵੇਂ ਦਾ ਮਰਜ਼ੀ ਹੋਵੇ, ਪੰਜ ਹਜ਼ਾਰ ਦਾ ਪੁਰਾਣਾ ਕੱਟ ਲੈਣਾ।
ਜਿਵੇਂ ਦਾ ਮਰਜ਼ੀ ਹੋਵੇ। ਫਿਰ ਇਹ ਨਾ ਨਾ ਹੋਵੇ ਵੀਡੀਓ 'ਚ ਕਹਿਤਾ ਤੁਸੀਂ ਬੰਦਾ ਲਿਆਇਆ ਕਹਿਤਾ ਯਾਰ ਇਹਦਾ ਟੁੱਟਿਆ ਹੋਇਆ।
ਮੈਂ ਕਹਿਤੀ ਜੀ ਜਿਹੜੀ ਗੱਲ ਉਹ ਬਿਲਕੁਲ ਸੱਚ ਆ, ਤੇ ਹੋਊਗੀ ਵੀ, ਵੀਡੀਓ ਪਾਈਏ ਤੇ ਇਹੀ ਗੱਲ ਆ ਵੀ ਹੋਊਗੀ ਸੱਚ।
ਮਤਲਬ ਅਸੀਂ ਨਾ ਇਹੋ ਜਿਹੇ ਇਹੋ ਜਿਹੇ ਆਫਰ ਨੇ ਇਹਨਾਂ ਕੋਲੇ, ਸਾਨੂੰ ਖੁਦ ਨੂੰ ਭਰੋਸਾ ਨਹੀਂ ਹੋ ਰਿਹਾ, ਇਸ ਕਰਕੇ ਵੀਡੀਓ ਨੂੰ ਸੇਵ ਜ਼ਰੂਰ ਕਰ ਲਿਓ, ਹਨਾ, ਕਿਉਂਕਿ ਐਡੇ ਘੈਂਟ ਆਫਰ, ਮੈਂ ਪੁਰਾਣਾ ਸੋਫਾ ਪੰਜ ਹਜ਼ਾਰ ਦਾ ਤਾਂ ਬਾਈ ਕਮਾਲ ਹੀ ਕੀਤੀ ਪਈ ਆ ਤੁਹਾਡੀ, ਹਨਾ।
ਬਿਲਕੁਲ ਬਿਲਕੁਲ ਜੀ ਬਿਲਕੁਲ
ਤੇ ਬਾਕੀ ਵੀ ਆਈਟਮਾਂ ਨੇ ਜਿਹੜੀਆਂ ਤੁਹਾਡੀਆਂ ਪੰਜ ਹਜ਼ਾਰ ਤੱਕ ਕੱਟੀਆਂ ਹੀ ਜਾਣੀਆਂ ਨੇ, ਮਤਲਬ ਕੋਈ ਵੀ ਪੁਰਾਣੀ ਆਈਟਮ ਤੁਸੀਂ ਲੈ ਕੇ ਆਉਨੇ ਹੋ।
ਬਿਲਕੁਲ
ਹੁਣ ਆਪਾਂ ਗੱਲ ਕਰ ਲੈਂਦੇ ਆ ਜੀ, ਜਿਵੇਂ ਆਪਾਂ ਗੱਲ ਕਰਦੇ ਆ ਨਾ ਵਾਸ਼ਿੰਗ ਮਸ਼ੀਨਾਂ ਦੀ, ਚਾਹੇ ਗਰਮੀ ਹੈ ਚਾਹੇ ਸਰਦੀ ਹੈ, ਇਹਨਾਂ ਚੀਜ਼ਾਂ ਦੀ ਲੋੜ ਤਾਂ ਰਹਿੰਦੀ ਹੋਈ ਆ। ਤੇ ਬਹੁਤਿਆਂ ਨੂੰ ਹੁੰਦਾ, ਜਿਵੇਂ ਹੁਣ ਕਿਸੇ ਦੀ ਪਹਿਲਾਂ ਛੋਟੀ ਫੈਮਿਲੀ ਆ, ਛੋਟੀ ਮਸ਼ੀਨਾਂ ਚੱਲਦੀਆਂ ਸੀ, ਅਗਲਾ ਕਹਿੰਦਾ ਯਾਰ ਵੱਡੀ ਲੈ ਲਈਏ, ਤੇ ਇਹ ਵੀ ਪੁਰਾਣੀ ਕੱਟ ਲਓਗੇ ਵੀਰੇ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਉਹੀ ਗੱਲ ਆ ਬਾਈ ਜੀ, ਜਿਹੜੀ ਘਰਾਂ ਦੇ ਵਿੱਚ ਸਮਾਨ ਰੁਲਦਾ ਰਹਿੰਦਾ ਸੀ, ਪੁਰਾਣਾ ਪਿਆ ਰਹਿੰਦਾ ਸੀ, ਗੋਡਿਆਂ ਗਿੱਟਿਆਂ 'ਚ ਵੱਧ, ਉਹਦਾ ਹੀ ਹੱਲ ਲੈ ਕੇ ਆਏ ਆ ਬਾਈ, ਪੁਰਾਣੀ ਵਾਸ਼ਿੰਗ ਮਸ਼ੀਨ ਵੀ ਕੱਟਾਂਗੇ।
ਹੂੰ ਹੂੰ ਵੱਜਦਾ ਸੀ। ਪੁਰਾਣੀ ਵਾਸ਼ਿੰਗ ਮਸ਼ੀਨ ਵੀ ਤੁਹਾਡੀ ਕੱਟੀ ਜਾਣੀ ਆ, ਪੁਰਾਣੀ ਇਹਨਾਂ ਨੂੰ ਦੇ ਜਾਓ, ਪੰਜ ਹਜ਼ਾਰ ਤੱਕ ਦੀ ਕਟਵਾ ਜਾਓ ਤੇ ਨਵੀਂ ਲੈ ਜਾਓ। ਠੀਕ ਹੈ ਜੀ।
ਬਿਲਕੁਲ ਜੀ ਬਿਲਕੁਲ,
ਮਾਡਲ ਇਹਨਾਂ ਕੋਲੇ ਅਗਰ ਆਪਾਂ ਗੱਲ ਕਰ ਲਈਏ ਸਾਰੇ ਮਿਲ ਜਾਣੇ ਨੇ, B P L ਕੀ, ਟਾਟਾ ਵੋਲਟਾਸ ਕੀ। ਤੇ ਰੇਟ ਰੇਟ ਬਾਈ ਨਾਲ ਮੈਂ ਗੱਲ ਕਰ ਰਿਹਾ ਸੀ, ਕਹਿੰਦਾ ਮਾਰਕੀਟ ਚੋਂ ਪਤਾ ਕਰਿਆ ਜਾਓ ਹੈ,
ਬਿਲਕੁਲ ਜੀ ਬਿਲਕੁਲ, ਸਾਰੀ ਗਰੰਟੀ ਹੈ ਜੀ ਰੇਟ ਦੀ, ਮਾਰਕੀਟ 'ਚ ਪਤਾ ਕਰਕੇ ਫੇਰ ਆਇਓ ਜੀ।
ਫੇਰ ਆਇਓ, ਫੇਰ ਤੁਹਾਨੂੰ ਪਤਾ ਲੱਗੂਗਾ। ਅੱਛਾ, ਸੱਤ ਸੱਤ ਕਿਲੋ ਤੋਂ ਸ਼ੁਰੂ ਹੋ ਜਾਂਦੀ ਹੈ ਵੀਰੇ।
ਬਿਲਕੁਲ ਜੀ, ਸੱਤ ਕਿਲੋ ਤੋਂ ਲੈ ਕੇ ਚੌਦਾਂ ਕਿਲੋ ਤੱਕ ਆਪਣੇ ਕੋਲ ਅਵੇਲੇਬਲ।
ਤੇ ਵਾਸ਼ਿੰਗ ਮਸ਼ੀਨਾਂ ਦੇ ਮਾਡਲ ਚੈੱਕ ਕਰ ਲਓ ਜੀ, ਸਾਰੀਆਂ ਵਾਸ਼ਿੰਗ ਮਸ਼ੀਨਾਂ ਜਿਹੜੀਆਂ ਹੈਗੀਆਂ ਨੇ ਇਹਨਾਂ ਕੋਲੇ ਲੱਗੀਆਂ ਹੋਈਆਂ ਨੇ, ਚਾਹੇ ਫਰੰਟ ਲੋਡ ਲੈ ਲਓ, ਟੌਪ ਲੋਡ ਲੈ ਲਓ।
ਬਿਲ ਬਿਲਕੁਲ ਜੀ ਬਿਲਕੁਲ,
ਤੇ ਹੁਣ ਵੀਰੇ ਆਪਾਂ ਗੱਲ ਕਰ ਲੈਂਦੇ ਹਾਂ, ਜਿਵੇਂ ਆਉਂਦੀਆਂ ਨੇ ਗਰਮੀਆਂ, ਗਰਮੀਆਂ 'ਚ ਆਪਾਂ ਨੂੰ ਲੋਡ ਹੁੰਦੀ ਆ ਏਸੀ ਦੀ, ਤੇ ਏਸੀ ਦੇ ਵੀ ਮਾਡਲ ਮਿਲ ਜਾਣਗੇ ਆਪਣੇ ਕੋਲੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ। ਏਸੀ ਦੇ ਵੀ ਆਪਾਂ ਨੂੰ ਸਾਰੇ ਮਾਡਲ ਮਿਲ ਜਾਣਗੇ ਜੀ, ਹਰੇਕ ਬ੍ਰਾਂਡ 'ਚ ਮਿਲ ਜੂਗਾ ਜੀ, ਵਧੀਆ ਘੱਟ ਰੇਟਾਂ ਤੇ ਦਵਾਂਗੇ ਜੀ, ਰੇਟ ਦੀ ਗਾਰੰਟੀ, ਸਮਾਨ ਦੀ ਗਾਰੰਟੀ।
ਆਹ ਦੇਖ ਲਓ ਜੀ ਕੂਲਰ, ਬਹੁਤੇ ਘਰ ਜਿਹੜੇ ਨੇ ਕੂਲਰ ਲੈ ਕੇ ਜਾਂਦੇ ਨੇ ਹਨਾ, ਤੇ ਕੂਲਰ ਵੀ ਇਹਨਾਂ ਕੋਲੇ ਪਲਾਸਟਿਕ ਦੇ ਵੀ ਮਿਲ ਜਾਣਗੇ। ਆਹ ਦੇਖ ਲਓ ਜਿਹੜਾ ਅੱਜ ਕੱਲ੍ਹ ਜ਼ਿਆਦਾ ਚੱਲਦਾ, ਪੈਲਸਾਂ ਪੂਲਸਾਂ 'ਚ ਲੱਗਿਆ ਹੁੰਦਾ। ਅੱਛਾ, ਇਹਦਾ ਫਾਇਦਾ ਕੀ ਹੈ? ਇੱਕ ਤਾਂ ਖੜਕਾ ਨਹੀਂ ਹੁੰਦਾ, ਇੱਕ ਇਹਦਾ ਹਵਾ ਦਾ ਥਰੋ ਬਹੁਤ ਦੂਰ ਤੱਕ ਹੁੰਦਾ ਹਨਾ।
ਬਹੁਤ ਦੂਰ ਤੱਕ ਆ ਜੀ।
ਤੇ ਪਲਾਸਟਿਕ ਦੇ ਵੀ ਬਹੁਤੇ ਮਾਡਲ ਮਿਲ ਜਾਣਗੇ। ਤੇ ਬਾਈ ਕਿੰਨੇ ਕੁ ਮਾਡਲ ਆ ਜਾਣਗੇ ਇਹਦੇ ਹੋਰ?
ਇਹਦੇ ਬਾਈ ਜੀ ਘੱਟੋ ਘੱਟ ਪੰਦਰਾਂ ਤੋਂ ਵੀਹ ਮਾਡਲ ਪਲਾਸਟਿਕ ਦੇ ਵਿੱਚ ਹੈ, ਲੋਹੇ ਦੇ ਵਿੱਚ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਮਾਡਲ ਆ ਜਾਂਦੇ ਨੇ ਜੀ, ਤੁਹਾਨੂੰ ਦੇ ਦਾਂਗੇ ਹੁਣ ਇਸ ਸੀਜ਼ਨ ਦੇ ਵਿੱਚ।
ਮਤਲਬ ਦਸ ਗਿਆਰਾਂ ਹਜ਼ਾਰ ਦਾ ਇਹ ਪੈ ਜਾਊਗਾ। ਤੇ ਲੋਹੇ ਦੇ ਵਿੱਚ ਵੀ ਪਏ ਨੇ ਐਨ ਵੱਡੇ, ਆਪਾਂ ਕਹਿ ਦਈਏ ਵੱਡੇ ਵੱਡੇ ਟੈਂਕਾਂ ਵਾਲੇ, ਛੋਟਾ ਲੈਣਾ ਉਹ ਵੀ ਤੁਹਾਨੂੰ ਮਿਲ ਜਾਣਗੇ। ਅੱਛਾ, ਇੱਕ ਚੀਜ਼ ਹੋਰ ਹੈ, ਧਿਆਨ ਰੱਖਿਓ, ਕਈ ਲੋਕ ਸੋਚਦੇ ਨੇ ਵੀ ਯਾਰ ਗਰਮੀ ਆ ਗਈ, ਹੁਣ ਨਵੇਂ ਕੂਲਰ ਤਾਂ ਲੈਣੇ ਨੇ, ਪੁਰਾਣਾ ਆਪਾਂ ਨਾ ਕਬਾੜੀਏ ਨੂੰ ਵੇਚ ਦਈਏ, ਕਬਾੜੀਏ ਨੇ ਕੀ ਦੇਖੀ ਜਾਣਾ ਤੁਹਾਨੂੰ ਉਹੀ ਦੋ ਚਾਰ ਸੌ। ਉਰੇ ਲੈ ਕੇ ਆਇਓ ਕੂਲਰ, ਮਤਲਬ ਪੁਰਾਣਾ ਸਮਾਨ ਜਿਵੇਂ ਤੁਹਾਨੂੰ ਦੱਸਿਆ ਵੀ ਪੰਜ ਹਜ਼ਾਰ ਤੱਕ ਦਾ ਕੱਟਿਆ ਜਾਂਦਾ, ਤੇ ਉਰੇ ਬਹੁਤ ਵਧੀਆ ਜਿਹੜਾ ਅਮਾਉਂਟ ਦੇ ਵਿੱਚ ਤੁਹਾਡਾ ਪੁਰਾਣਾ ਜਿਹੜਾ ਕੂਲਰ ਆ ਕੱਟਿਆ ਜਾਊਗਾ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਕੱਟਿਆ ਜੀ,
ਮਤਲਬ ਪੁਰਾਣੇ ਮਾਲ ਦਾ ਜਿਹੜਾ ਹੱਲ ਹੈ ਉਹ GS Royal Mart ਤੇ ਆ ਕੇ ਹੋਣਾ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਬੱਚਿਆਂ ਵਾਸਤੇ ਅਲਮਾਰੀ ਹੈ,
ਟਾਇਰ ਇਹਦੇ ਲੱਗੇ ਹੋਏ ਨੇ ਜੀ, ਅੰਦਰੋਂ ਬਹੁਤ ਖੁੱਲੀ ਆ ਜੀ।
ਮਤਲਬ ਬੱਚੇ ਇਹਦੀ ਇਹਦੀ ਹਾਈਟ ਵੀ ਇੰਨੀ ਕੁ ਬਣੀ ਹੋਈ ਆ ਵੀ ਬੱਚੇ ਖੁਦ ਵੀ ਇਹਨੂੰ ਯੂਜ਼ ਕਰ ਸਕਦੇ ਨੇ।
ਬਿਲਕੁਲ ਜੀ ਬਿਲਕੁਲ,
ਤੇ ਵੀਰਾ ਕਹਿੰਦਾ ਵੀ ਇਹਦਾ ਆਫਰ ਉਹ ਦੇ ਦੇਣਾ ਵੀ ਵੀਡੀਓ ਨੂੰ ਜਿਹੜਾ ਸ਼ੇਅਰ ਕਰਕੇ ਆਊਗਾ, ਦੋਸਤਾਂ ਮਿੱਤਰਾਂ ਤੱਕ ਪਹੁੰਚਾ ਕੇ ਆਊਗਾ, ਉਹਦੇ ਵਾਸਤੇ ਤਾਂ ਇਹ ਰੇਟ ਜਿੰਨੇ ਦੀ ਅਲਮਾਰੀ ਆਈ ਹੋਈ ਆ ਉਹਦੇ ਨਾਲੋਂ ਘੱਟ ਰੇਟ ਦੇਣਾ।
ਬਿਲਕੁਲ
ਕਿਉਂ ਵੀਰੇ?
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ
ਤੁਸੀਂ ਬਾਜ਼ਾਰ 'ਚ ਪਤਾ ਕਰ ਲਓ, ਕੋਈ ਸੱਤ ਹਜ਼ਾਰ ਦੀ ਦਿੰਦਾ, ਕੋਈ ਅੱਠ ਹਜ਼ਾਰ ਦੀ ਦਿੰਦਾ, ਆਪਣੇ ਕੋਲ ਕਿੰਨੇ ਦੀ ਹੈ?
ਬਿਲਕੁਲ। ਆਪਣੇ ਕੋਲ ਬਾਈ ਜੀ ਚੌਂਤੀ ਸੌ ਨੱਬੇ ਦੀ,
ਮੈਂ ਕਹਿੰਦਾ ਪੂਰਾ ਪੈਂਤੀ ਸੌ ਵੀ ਨਹੀਂ ਹੈਗਾ, ਚੌਂਤੀ ਸੌ ਨੱਬੇ ਦੀ ਜਿਹੜਾ ਹੈਗਾ, ਅੰਦਰੋਂ ਬਾਹਰੋਂ ਐਨ ਪੂਰੀ ਘੈਂਟ ਬਣਾਈ ਹੋਈ, ਜਿਵੇਂ ਤੁਸੀਂ ਦੇਖ ਹੀ ਲਈ, ਇਹ ਚੌਂਤੀ ਸੌ ਨੱਬੇ ਦੀ ਮਿਲ ਜਾਣੀ ਹੈ।
ਨੱਬੇ। ਸੋਫਾ ਵੀ ਆ ਬਾਈ ਜੀ ਤੇ ਬੈੱਡ ਵੀ ਆ, ਸੋਫਾ ਵੀ ਬਣ ਜਾਂਦਾ ਤੇ ਬੈੱਡ ਵੀ ਬਣ।
ਅੱਛਾ, ਜਿਹੜਾ ਸੋਫਾ ਕਮ ਬੈੱਡ ਆਪਾਂ ਸੁਣਦੇ ਆ, ਉਹ ਚੀਜ਼ ਹੈ ਇਹ,
ਬਿਲਕੁਲ ਜੀ ਬਿਲਕੁਲ, ਨਾਲ ਇਹਦੇ ਗੱਦੀਆਂ ਹੁੰਦੀਆਂ, ਤੁਸੀਂ ਲਗਾ ਕਿਤੇ ਵੀ ਨਹੀਂ ਦੇਖਿਆ ਹੋਣਾ, ਇਹ ਨਵੀਆਂ ਚੀਜ਼ਾਂ।
ਮਤਲਬ ਇਹ ਜਮਾਂ ਨਵਾਂ ਮਾਡਲ ਆ ਜਿਹੜਾ ਤੁਹਾਡੇ ਵਾਸਤੇ ਲੈ ਕੇ ਆਏ ਨੇ। ਵੈਸੇ ਵੀ ਸਾਨੂੰ ਦੇਖਣ 'ਚ ਜਦੋਂ ਅਸੀਂ ਨਾ ਇਹਦੇ ਤੇ ਨਿਗਾਹ ਮਾਰੀ, ਸਾਨੂੰ ਇਹ ਲੱਗਿਆ ਵੀ ਸੋਫਾ ਪਿਆ ਕਿਤੇ ਇਹ।
ਬਿਲਕੁਲ ਬਿਲਕੁਲ ਜੀ ਬਿਲਕੁਲ, ਸੋਫਾ ਵੀ ਹੈ ਜੀ, ਬੈੱਡ ਵੀ ਆ, ਦੋਨੇ ਚੀਜ਼ਾਂ।
ਇਹਨੂੰ ਹੁਣ ਬੈੱਡ ਬਣਾ ਕੇ ਆਪਾਂ ਦਿਖਾ ਦਿੰਦੇ ਆ ਵੀਰੇ।
ਬਿਲਕੁਲ ਜੀ, ਇਹਦੀਆਂ ਗੱਦੀਆਂ ਆ ਗਈਆਂ ਜੀ।
ਤੇ ਆਹ ਦੇਖੋ ਜੀ, ਇਸ ਸੋਫਾ ਪਿਆ, ਇਹ ਵੀ ਤਾਂ ਵੀ ਸੋਹਣਾ ਲੱਗੂਗਾ ਜਿਵੇਂ ਸੋਫਾ ਕਮ ਬੈੱਡ ਹੈ, ਤਾਂ ਜਦੋਂ ਇਹਨੂੰ ਐਂ ਕਰਨਾ, ਲਓ ਜੀ ਦੇਖੋ ਕਿਆ ਘੈਂਟ ਚੀਜ਼ ਹੈ।
ਲਓ ਜੀ, ਇਹਨੂੰ ਐਵੇਂ ਕਰਕੇ ਤੁਸੀਂ ਇਹਦੇ ਤੇ ਆਰਾਮ ਵੀ ਕਰ ਸਕਦੇ ਹੋ ਤੇ ਸੋਫਾ ਜਦੋਂ ਆਪਾਂ ਨੇ ਚੱਕਣਾ ਤਾਂ ਇਹਦਾ ਸੋਫਾ ਬਣ ਜਾਊਗਾ ਨਾ। ਤੇ ਇਹਦੀ ਹਾਈਟ ਕਿੰਨੀ ਹੈ ਵੀਰੇ ਜਿਹੜੀ ਆਪਾਂ ਦੇਖ ਲਈਏ?
ਬਿਲਕੁਲ ਜੀ। ਇਹ ਸੋਲਾਂ ਇੰਚੀ ਬੈੱਡਾਂ ਦੇ ਬਰਾਬਰ ਹੀ ਤਿਆਰ ਹੋ ਜਾਂਦਾ।
ਮਤਲਬ ਅਗਰ ਤੁਸੀਂ ਵੈਸੇ ਵੀ ਰੱਖਣਾ ਹਨਾ ਤਾਂ ਬ੍ਰੈਡਾਂ ਦੇ ਬਰਾਬਰ ਆ, ਜਦੋਂ ਇਹਨੂੰ ਸੋਫਾ ਬਣਾਉਂਦੇ ਹੋ ਤਾਂ ਸੋਫੇ ਦੀ ਹਾਈਟ ਜਿਹੜੀ ਸੋਫੇ ਵਾਲੀ ਹੁੰਦੀ ਆ।
ਬਿਲਕੁਲ
ਤੇ ਉਮੀਦ ਕਰਦੇ ਆ ਜਿਹੜੀ ਵੀਡੀਓ ਆ ਤੁਹਾਨੂੰ ਵਧੀਆ ਲੱਗੀ ਹੋਏਗੀ, ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਤੱਕ, ਤਾਂ ਕਿਉਂਕਿ ਇੱਕ ਤਾਂ ਪੁਰਾਣੀ ਆਈਟਮ ਇਹਨਾਂ ਕੋਲੇ ਕੱਟੀ ਜਾਣੀ ਆ, ਇੱਕ ਪੂਰੇ ਪੰਜਾਬ ਦਾ ਦਾਅਵਾ ਕਰਦੇ ਨੇ ਵੀ ਸਭ ਤੋਂ ਸਸਤਾ ਸਟੋਰ ਹੈ ਤੇ ਨਵਾਂ ਮਾਲ ਮਿਲਣਾ।
ਬਿਲਕੁਲ ਜੀ, ਬਿਲਕੁਲ।
ਇਹ ਨਹੀਂ ਹੈ ਵੀ ਕੋਈ ਜਿਵੇਂ ਹੁੰਦੇ ਨੇ ਨਾ ਕਈ ਲੋਕ ਸੋਚ ਲੈਂਦੇ ਨੇ ਵੀ ਯਾਰ ਪਤਾ ਨਹੀਂ Amazon ਦਾ ਸਟੋਰ ਨਾ ਹੋਵੇ, ਸਾਰਾ ਸਮਾਨ ਜਿਹੜਾ ਤੁਹਾਨੂੰ ਬ੍ਰਾਂਡਡ ਮਿਲਣਾ, ਵਧੀਆ ਮਿਲਣਾ। ਤੇ ਵੀਰੇ ਲਾਸਟ ਦੇ ਵਿੱਚ ਕੀ ਕਹੋਗੇ ਹੁਣ ਆਪਣੇ ਸ਼ਹਿਰ ਦੇ ਲੋਕਾਂ ਨੂੰ ਜਿਹੜੇ ਤੁਹਾਨੂੰ ਦੇਖਦੇ ਨੇ?
ਇਹੀ ਗੱਲ ਕਹਾਂਗੇ ਬਈ, ਇੱਕ ਵਾਰ ਤੁਸੀਂ ਵਿਜ਼ਿਟ ਕਰੋ, ਸਮਾਨ ਦੀ ਗਾਰੰਟੀ ਵਾਰੰਟੀ, ਮੇਨ ਮੁੱਦਾ ਤੁਹਾਡਾ ਇਹੀ ਆ ਵੀ ਪੁਰਾਣਾ ਸਮਾਨ ਆ ਜਿਹੜਾ ਇੱਥੇ ਕੱਟਾਂਗੇ ਵਧੀਆ ਰੇਟਾਂ ਦੇ ਵਿੱਚ।
ਮਤਲਬ ਪੰਜ ਹਜ਼ਾਰ ਤੱਕ ਦਾ ਪੁਰਾਣਾ ਜਿਹੜਾ ਸਮਾਨ ਆ ਤੁਹਾਡਾ ਉਹ ਕੱਟਿਆ ਜਾਣਾ। ਤੇ ਹੁਣ ਪਹੁੰਚਣਾ ਕਿੱਥੇ ਆ? ਚਾਹੇ ਤਾਂ ਮੁਲਤਾਨੀ ਚੌਂਕ ਵੱਲੋਂ ਆ ਜਿਓ, ਰਾਜੇ ਦੇ ਬਾਗ ਦੇ ਵਿੱਚ ਆਉਣਾ, ਚਾਹੇ ਤੁਸੀਂ ਜਰਗ ਚੌਂਕ ਵੱਲੋਂ ਆ ਜਿਓ, ਤਾਂ ਉੱਥੇ ਤੁਹਾਨੂੰ ਦਿਖ ਜੂਗਾ G S Royal Mart ਹਨਾ। ਬਾਕੀ ਇਹਨਾਂ ਦਾ ਨੰਬਰ ਸਕਰੀਨ ਤੇ ਆਉਂਦਾ, ਕੋਈ ਵੀ ਜਾਣਕਾਰੀ ਲੈਣੀ ਹੈ ਇਹਨਾਂ ਨੂੰ ਫੋਨ ਕਰਕੇ ਲੈ ਸਕਦੇ ਹੋ। ਬਾਕੀ ਅੱਗੇ ਨੂੰ ਵੀ ਬਾਈ ਉਹਨਾਂ ਦੀ ਵੀਡੀਓ ਜਿਹੜੀ ਹੈਗੀ ਆ ਲੈ ਕੇ ਆਉਂਦੇ ਰਹਾਂਗੇ। ਤੇ ਇੱਕ ਵੀਰੇ ਅਗਰ ਕਿਸੇ ਨੇ ਤੁਹਾਡੇ ਨਾਲ ਇੰਸਟਾਗ੍ਰਾਮ ਜਾਂ ਫੇਸਬੁੱਕ ਤੇ ਜੁੜਨਾ ਹੋਵੇ, ਉਹ ਵੀ ਪੇਜ ਹੈਗਾ ਆਪਣਾ,
ਬਿਲਕੁਲ ਜੀ ਬਿਲਕੁਲ, G S Royal Mart ਦੇ ਨਾਂ ਤੇ Malerkotla ਦੇ ਇੰਸਟਾਗ੍ਰਾਮ ਪੇਜ ਵੀ ਹੈਗਾ ਜੀ, ਫੇਸਬੁੱਕ ਤੇ।
ਉਹਦੇ ਤੇ ਜੁੜ ਜਾਓ, ਜਿਹੜੇ ਆਫਰ ਲੱਗਦੇ ਰਹਿੰਦੇ ਨੇ ਉਹਦੇ ਤੇ ਨਾਲ ਦੀ ਨਾਲ ਅਪਡੇਟ ਕਰਦੇ ਰਹਿੰਦੇ ਨੇ, ਉੱਥੇ ਜਾ ਕੇ ਵੀ ਤੁਸੀਂ ਇਹਨਾਂ ਨਾਲ ਜੁੜ ਸਕਦੇ ਹੋ। ਬਾਕੀ ਇਹਨਾਂ ਦੀ ਆਪਾਂ ਵੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਧੰਨਵਾਦ ਜੀ।
ਧੰਨਵਾਦ।